ਜਿਹੜੀ ਉੱਥੇ ਗੰਦੀਆਂ ਬਸਤੀਆਂ, ਚੰਡੀਗੜ੍ਹ ਦੇ ਸੀਐਮ ਸਾਹਿਬ ਦੀ ਕੋਠੀ ਤੋਂ 1 ਕਿਲੋਮੀਟਰ ਤੇ ਗੰਦੀਆਂ ਉਹ ਬਣੀਆਂ ਹੋਈਆਂ।
ਉੱਥੇ ਕਹਿ ਤਾ ਕਿ ਸੀਐਮ ਸਾਹਿਬ ਦੀ ਕੋਠੀ ਦੇ ਨਾਲ ਗੰਦੀਆਂ ਬਸਤੀਆਂ ਨਵਾਂ ਗਰਾਉਂ, ਬੜਾ ਅਫਸੋਸ ਹੈ, ਦੁਖਦਾਈ ਹੈ। ਇਹਦੇ ਬਾਰੇ MLA ਨੂੰ ਮਾਫੀ ਮੰਗਣੀ ਚਾਹੀਦੀ ਹੈ ਜਾਂ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਪਹਿਲਾਂ ਵੀ
ਤੁਸੀਂ ਜਿਹੜੀ ਬਿਆਨ ਦੀ ਗੱਲ ਕਰ ਰਹੇ ਹੋ ਕਿ MLA Anmol Gagan ਮਾਨ ਨੇ ਬਿਆਨ ਦਿੱਤਾ ਹੈ ਗੰਦੀ ਬਸਤੀ ਵਾਲਾ, ਕਈ ਵਾਰੀ MLA ਦਾ ਜਾਂ ਲੀਡਰਾਂ ਦਾ ਕਹਿਣ ਦਾ ਲਿਹਾਜ਼ਾ ਕੁਝ ਹੋਰ ਹੁੰਦਾ, ਪਰ ਨਿਕਲਦਾ ਕੁਝ ਹੋਰ ਜਾਂਦਾ ਹੈ।
ਗੰਦੀ ਬਸਤੀਆਂ ਉੱਭਰ ਕੇ ਆ ਰਹੀਆਂ, ਬਣੀਆਂ ਹੋਈਆਂ, ਮਤਲਬ ਕੀ ਹੈ?
ਕੰਗ ਸਾਹਿਬ ਨੇ ਬਹੁਤ ਵਾਰੀ ਬੋਲੀ ਹੋਣੀ ਆਪਣੇ ਸਮੇਂ ਦੇ ਵਿੱਚ, ਜਦੋਂ ਲੀਡਰ ਸੀ, ਕੈਬਨਿਟ ਮੰਤਰੀ ਸੀ, ਉਸ ਸਮੇਂ ਇਹੋ ਜਿਹੀ ਭਾਸ਼ਾ ਤੁਹਾਡੀ ਪੁਰਾਣੀ ਵੀਡੀਓ ਕੱਢ ਕੇ ਲਿਆਏ ਫਿਰ।
ਜੇ ਲਿਆ, ਮੈਂ ਦੇਣਦਾਰ ਹਾਂ।
ਕਿ ਤੁਸੀਂ ਚੰਦਪੁਰ ਜਦੋਂ ਧਰਨਾ ਲੱਗਿਆ ਹੋਇਆ ਸੀ ਬਲਾਕ ਮਾਜਰੀ ਕੋਲ, ਉਸ ਸਮੇਂ ਗੱਲ ਆਖੀ ਸੀ ਕਿ ਮੈਂ ਇਹਨਾਂ ਲੋਕਾਂ ਦਾ 40 ਸਾਲ ਗੂੰ ਮੂਤ ਕੀਤਾ, ਕਿ ਇਦਾਂ ਦੀ ਭਾਸ਼ਾ ਤਾਂ ਕੰਗ ਸਾਹਿਬ ਵੀ ਬੋਲਦੇ ਰਹੇ ਆ।
ਕੋਈ ਉਹ
ਬੀਤੇ ਦਿਨਾਂ ਤੋਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਇੱਕ ਇਕੋ ਸੈਂਸਿਟਿਵ ਜ਼ੋਨ ਨੂੰ ਲੈ ਕੇ ਮਾਮਲਾ ਭਖਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਅਫਸਰਾਂ ਵੱਲੋਂ ਸਰਕਾਰ ਨੂੰ ਇੱਕ ਪ੍ਰਪੋਜ਼ਲ ਭੇਜੀ ਗਈ ਹੈ ਕਿ ਏਰੀਆ ਵਧਾਇਆ ਜਾਵੇ। ਦੱਸਿਆ ਜਾ ਰਿਹਾ ਕਿ ਏਰੀਆ ਵਧਣਾ ਹੈ, ਜਿਸ ਤੋਂ ਬਾਅਦ ਜਾ ਕੇ ਲੋਕਾਂ ਨੂੰ ਇਹ ਡਰ ਸਤਾ ਰਿਹਾ ਕਿ ਉਹਨਾਂ ਦੇ ਘਰ ਤੋੜੇ ਜਾਣਗੇ, ਉਹਨਾਂ ਦਾ ਰਹਿਣ ਬਸੇਰਾ ਖਤਮ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਰੋਸ ਪ੍ਰਦਰਸ਼ਨ ਵੀ ਪਿਛਲੇ ਦਿਨੀਂ BJP ਵੱਲੋਂ ਹੋਇਆ। BJP ਆਗੂਆਂ ਨੇ CM Bhagwant Mann ਦੀ ਰਿਹਾਇਸ਼ ਵੱਲ ਨੂੰ ਇੱਕ ਰੋਸ ਮਾਰਚ ਕੀਤਾ ਸੀ। ਦੂਜੇ ਪਾਸੇ ਹੁਣ ਕੱਲ੍ਹ ਪਰਸੋਂ ਇੱਕ ਮੀਟਿੰਗ ਹੋਈ ਹੈ, ਸੀਨੀਅਰ ਜਿਹੜੇ ਲੀਡਰ ਨੇ, ਜਿਹਦੇ ਵਿੱਚ ਕੈਬਨਿਟ ਮੰਤਰੀ, ਲੋਕਲ ਬੋਡੀ ਮਿਨਿਸਟਰ ਹੈ ਤੇ ਹੋਰ ਕਈ, ਜੇ ਆਪਾਂ ਜੰਗਲਾਤ ਮਹਿਕਮੇ ਦੀ ਗੱਲ ਕਰੀਏ, ਉਹ ਵੀ ਮਿਨਿਸਟਰ ਉਸ ਮੌਕੇ ਮੌਜੂਦ ਸੀ। ਇਸ ਨੂੰ ਲੈ ਕੇ ਹਲਕਾ ਵਿਧਾਇਕ MLA Anmol Gagan ਮਾਨ ਵੀ ਤੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਉਸ ਜਗ੍ਹਾ ਉੱਤੇ ਇੱਕ ਮੀਟਿੰਗ ਕੀਤੀ ਹੈ ਤੇ ਇਸ ਪ੍ਰਪੋਜ਼ਲ ਬਾਰੇ ਜੋ ਆਈ ਹੈ ਉਹ ਗੱਲਬਾਤ ਕੀਤੀ ਹੈ। ਪਰ ਵਿਰੋਧੀ ਧਿਰ ਦੇ ਲੀਡਰ ਕੀ ਕਰ ਰਹੇ ਨੇ? ਵਿਰੋਧੀ ਧਿਰ ਦੇ ਲੀਡਰ ਹਲਕੇ ਦੇ ਕਿੰਨਾ ਕੁ ਇਸ ਮੁੱਦੇ ਬਾਰੇ ਜਾਣਦੇ ਨੇ, ਕਿੰਨੇ ਕੁ ਲੋਕਾਂ ਨਾਲ ਖੜੇ ਨੇ? ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ jagmohansinghkang ਸਾਡੇ ਨਾਲ ਨੇ। ਕੰਗ ਸਾਹਿਬ, ਪਿਛਲੇ ਦਿਨਾਂ ਤੋਂ ਇੱਕ ਮੁੱਦਾ ਭਖਿਆ ਹੋਇਆ ਹੈ ਨਵਾਂ ਗਰਾਉਂ ਦੇ ਵਿੱਚ ਕਿ ਜਿਹੜਾ ਇਕੋ ਸੈਂਸਿਟਿਵ ਜ਼ੋਨ ਵਧਾਇਆ ਗਿਆ, ਉਹਦਾ ਦਾਇਰਾ ਵਧਾਇਆ ਜਾਣਾ, ਅਫਸਰਾਂ ਵੱਲੋਂ ਕੁਝ ਪ੍ਰਪੋਜ਼ਲ ਸਰਕਾਰ ਨੂੰ ਭੇਜੀ ਗਈ ਹੈ, ਜਿਸ ਤੋਂ ਬਾਅਦ ਜਾ ਕੇ ਹੁਣ ਲੋਕਾਂ ਨੂੰ ਡਰ ਸਤਾ ਰਿਹਾ ਕਿ ਸਾਡੇ ਘਰ ਤੋੜੇ ਜਾਣੇ ਨੇ। ਤੁਸੀਂ ਲੀਡਰ ਵਿਰੋਧੀ ਧਿਰ ਦੇ ਹੋ ਕੇ ਇਹ ਮੁੱਦਾ ਚੁੱਕ ਹੀ ਨਹੀਂ ਰਹੇ, ਚੁੱਪ ਹੀ ਬੈਠੇ ਹੋ। ਕੀ ਗੱਲ, ਤੁਹਾਨੂੰ ਲੋਕਾਂ ਨਾਲ ਲਗਾਵ ਹੀ ਨਹੀਂ ਬਿਲਕੁਲ?
ਦੇਖੋ, ਇਹ ਈਕੋ ਸੈਂਸਿਟਿਵ ਜ਼ੋਨ ਦਾ ਮੁੱਦਾ ਕਈ ਦਿਨਾਂ ਤੋਂ ਪ੍ਰੈਸ ਵਿੱਚ ਆ ਰਿਹਾ ਹੈ। ਹਾਂਜੀ। ਮੇਰੀ ਲਗਾਤਾਰ ਇਲਾਕਾ ਨਿਵਾਸੀ, ਕਾਂਸਲ, ਨਵਾਂ ਗਰਾਉਂ, ਜਨਤਾ ਕਲੋਨੀ, ਨਾਲ ਦੇ ਪਿੰਡਾਂ 'ਚ ਗੱਲਬਾਤ ਚੱਲ ਰਹੀ ਹੈ। ਹਾਂਜੀ। ਇਸ ਤੋਂ ਇਲਾਵਾ ਸਰਕਾਰ ਦੇ ਜੰਗਲਾਤ ਮਹਿਕਮੇ ਨਾਲ ਗੱਲਬਾਤ ਚੱਲ ਰਹੀ ਹੈ। ਹੁਣੇ ਹੁਣੇ ਗੱਲਬਾਤ ਮੇਰੀ ਹੋਈ ਵੀ ਹੈ। ਇਹ ਕਾਫੀ ਵੱਡਾ ਭੁਲੇਖਾ ਪਾਇਆ ਜਾ ਰਿਹਾ ਹੈ। ਜੋ ਮੇਰੀ ਜਾਣਕਾਰੀ ਹੈ ਕਿ ਤਕਰੀਬਨ ਜੋ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਆਰਡਰ ਨੇ ਪਹਿਲਾਂ ਹੋਏ ਹੋਏ, ਉਹਦੇ ਮੁਤਾਬਕ 1 ਕਿਲੋਮੀਟਰ ਏਰੀਆ ਤਕਰੀਬਨ ਉਹਦੇ ਵਿੱਚ ਸ਼ਾਮਲ ਕਰਨ ਨੂੰ ਸਰਕਾਰ ਸੋਚ ਰਹੀ ਹੈ। 3 ਕਿਲੋਮੀਟਰ ਦੀ ਗੱਲ ਅਜੇ ਕਿਤੇ ਆਈ ਨਹੀਂ ਹੈ, ਜੋ ਮੈਨੂੰ ਪਤਾ ਲੱਗਿਆ।
ਪਰ ਜੋ ਏਰੀਆ 1 ਕਿਲੋਮੀਟਰ ਦੇ ਵਿੱਚ ਆਣਾ ਹੈ, ਉਹਦੇ 'ਚ ਜੰਗਲਾਤ ਮਹਿਕਮੇ ਨੇ ਮੈਨੂੰ ਫੋਨ ਤੇ ਗੱਲ ਹੋਈ ਹੈ, ਵਿਸ਼ਵਾਸ ਦਵਾਇਆ ਹੈ ਕਿ ਕੋਈ ਐਸੀ ਪ੍ਰਪੋਜ਼ਲ ਨਹੀਂ ਹੈ, ਯੋਜਨਾ ਨਹੀਂ ਹੈ ਕਿ ਮਕਾਨ ਢਾਇਆ ਜਾਣਾ ਹੈ, ਗਿਰਾਇਆ ਜਾਣਾ ਹੈ, ਕੁਝ ਹੋਰ ਕਰ, ਬਿਲਕੁਲ ਨਹੀਂ। ਕਿਸੇ ਚੀਜ਼ ਨੂੰ ਤੋੜਨਾ ਨਹੀਂ, ਕੁਝ ਕਰਨਾ ਨਹੀਂ, ਉਵੇਂ ਆਬਾਦੀ ਰਹੇਗੀ। ਸਿਰਫ ਕਰਨਾ ਕੀ ਹੈ ਕਿ ਉਸ 1 ਕਿਲੋਮੀਟਰ ਦੇ ਵਿੱਚ ਜੋ ਸੈਂਸਿਟਿਵ ਈਕੋ ਸੈਂਸਿਟਿਵ ਜ਼ੋਨ ਬਣਾਉਣ ਜਾ ਰਹੇ ਹੈ ਵਾਈਲਡ ਸੈਂਚੁਰੀ ਕਰਕੇ, ਉੱਥੇ ਸਿਰਫ ਪੋਲਿਊਸ਼ਨ ਵਾਲੀ ਇੰਡਸਟਰੀ ਲੱਗੇਗੀ। ਕੋਈ ਧਾਗਾ ਮਿਲ, ਕੋਈ ਭੱਠਾ ਜਾਂ ਕੋਈ ਹੋਰ ਇੰਡਸਟਰੀ ਲੱਗੇਗੀ। ਇੰਨੀ ਗੱਲਬਾਤ ਹੈ। ਪਰਸੋਂ ਮੀਟਿੰਗ ਹੋਈ ਹੈ, ਮੈਂ ਸੁਣੀ ਹੈ, ਸਾਰੀ ਵੀਡੀਓ ਦੇਖੀ ਹੈ। ਪਰ ਮੈਂ ਵੀਡੀਓ ਦੇਖ ਕੇ ਮੈਨੂੰ ਬੜਾ ਹੈਰਾਨ ਪਰੇਸ਼ਾਨ ਹੋਇਆ, ਦੁਖੀ ਵੀ ਹੋਇਆ ਕਿ ਸਾਡੀ MLA ਖਰੜ ਨੇ ਉੱਥੇ ਕਹਿ ਦਿੱਤਾ ਕਿ CM ਸਾਹਿਬ ਦੀ ਕੋਠੀ ਦੇ ਨਾਲ ਗੰਦੀਆਂ ਬਸਤੀਆਂ ਨਵਾਂ ਗਰਾਉਂ। ਬੜਾ ਅਫਸੋਸ ਹੈ, ਦੁਖਦਾਈ ਹੈ। ਇਸ ਇਲਾਕੇ ਨੂੰ ਮੈਂ 2002 ਤੋਂ ਲੈ ਕੇ ਅੱਜ ਤੱਕ ਆਬਾਦ ਕਰਨ ਵਾਸਤੇ ਲੱਗਿਆ ਹੋਇਆ। NAC ਬਣਾਈ ਮੈਂ 18 ਅਕਤੂਬਰ 2006 ਨੂੰ, ਜਨਤਾ ਕਲੋਨੀ ਪੰਚਾਇਤ ਬਣਾਈ। ਸਾਰੇ ਸਾਡੇ ਸਤਿਕਾਰਯੋਗ ਭੈਣ ਭਰਾ ਵਸਦੇ ਨੇ। ਔਰ ਮੇਰਾ ਹਮੇਸ਼ਾ ਕਹਿਣਾ ਹੁੰਦਾ ਹੈ ਕਿ ਨਵੇਂ ਗਰਾਉਂ ਦੀ ਆਬਾਦੀ ਇੰਨੀ ਤੇਜ਼ੀ ਨਾਲ ਵੱਧ ਰਹੀ ਹੈ। ਇੱਥੇ ਹਰਿਆਣੇ ਤੋਂ, ਪੰਜਾਬ ਤੋਂ, UP ਤੋਂ, ਹਿਮਾਚਲ ਤੋਂ ਆ ਕੇ ਲੋਕ ਵਸੇ ਹੋਏ ਨੇ, ਬਿਹਾਰ ਤੋਂ। ਤੇ ਮੈਂ ਕਹਿੰਦਾ ਹੁੰਦਾ ਇਹ ਰੂਪ ਧਾਰਨ ਕਰ ਗਈ ਹੈ, ਧਰਮ ਅਨੇਕ ਭਾਰਤ ਏਕ। ਇਹ ਸਰਕਾਰ ਦੀ ਕਮੀ ਹੈ, ਕਮੇਟੀ ਦੀ ਕਮੀ ਹੈ, ਕੋਈ ਸੁਧਾਰ ਨਹੀਂ ਦਾ ਹੋ ਰਿਹਾ। ਬੁਰਾ ਹਾਲ ਹੈ, ਬਾਂਕੇ ਦਿਹਾਣੇ, ਪੀਣ ਵਾਲਾ ਪਾਣੀ, ਸੀਵਰੇਜ, ਗੰਦੀਆਂ ਨਾਲੀਆਂ, ਸਭ ਕੁਝ ਹੋਇਆ ਹੋਇਆ ਹੈ। ਪਰ ਸਾਡੇ ਜਿਹੜੇ ਲੋਕ ਇੱਥੇ ਭੈਣ ਭਰਾ ਵਸਦੇ ਨੇ, ਸਤਿਕਾਰਯੋਗ ਨੇ, ਇਹ ਕਹਿਣਾ ਗੰਦੀਆਂ ਬਸਤੀਆਂ ਵਸ ਰਹੀਆਂ, ਉੱਥੇ ਬਸੀਆਂ ਹੋਈਆਂ ਵੱਧ ਰਹੀਆਂ, ਮੈਂ ਨਿਖੇਧੀ ਕਰਦਾ ਪੁਰਜ਼ੋਰ। ਔਰ ਮੈਂ ਸਮਝਦਾ ਕਿ ਇਹਦੇ ਬਾਰੇ MLA ਨੂੰ ਮਾਫੀ ਮੰਗਣੀ ਚਾਹੀਦੀ ਹੈ ਜਾਂ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਪਹਿਲਾਂ ਵੀ ਉਹਨੇ ਸਾਰੀ ਅਫਸਰਸ਼ਾਹੀ ਲਪੇਟ ਲਈ ਕਿ ਸਾਰੀ ਅਫਸਰਸ਼ਾਹੀ ਸਾਡੀ ਭ੍ਰਸ਼ਟ ਹੈ। ਜੋ ਸਿਆਸੀ ਬੰਦਾ ਹੁੰਦਾ, ਪਬਲਿਕ ਆਦਮੀ ਹੁੰਦਾ, ਨੁਮਾਇੰਦਾ, ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਲੋਕਾਂ ਵਿੱਚ ਰਹਿਣਾ ਹੈ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਜਿਤਾਇਆ। ਔਰ ਮੈਂ ਤਾਂ ਇਲਾਕੇ ਸੇਵਾ ਲੰਬੇ ਸਮੇਂ ਤੋਂ ਕਰ ਰਿਹਾ, 92 ਤੋਂ, 32 ਸਾਲ ਮੈਨੂੰ ਹੋ ਗਏ। ਇਹ ਇਲਾਕਾ ਸਾਰਾ ਨਵਾਂ ਗਾਉਂ ਏਰੀਆ, MAC ਮੈਂ ਬਣਵਾਈ ਸੀ, ਬਹੁਤ ਮੇਰਾ ਪਿਆਰ ਸਤਿਕਾਰ ਲੋਕਾਂ ਦਾ ਆਪਸ 'ਚ ਹੈਗਾ। ਤੇ ਮੈਂ ਵਿਸ਼ਵਾਸ ਦਵਾਉਣਾ ਕਿ ਇਸ ਗੱਲ ਨੂੰ ਮੈਂ ਹਰ ਪੱਧਰ ਚੱਕਾਂਗਾ, ਕੇਂਦਰ ਸਰਕਾਰ ਨੂੰ ਮਿਲ ਕੇ ਆਵਾਂਗਾ, ਔਰ ਜੋ ਇਕੋ ਸੈਂਸਿਟਿਵ ਜ਼ੋਨ ਬਣੇਗਾ ਉਹਦੇ ਵਿੱਚ ਕੋਈ ਬਰਬਾਦੀ ਜਾਂ ਢਾਹ ਢੋਆਈ ਨਹੀਂ ਹੋਣ ਦਿਆਂਗੇ।
ਪਰ ਕੰਗ ਸਾਹਿਬ, ਤੁਸੀਂ ਜਿਹੜੀ ਬਿਆਨ ਦੀ ਗੱਲ ਕਰ ਰਹੇ ਹੋ ਕਿ MLA Anmol Gagan ਮਾਨ ਨੇ ਬਿਆਨ ਦਿੱਤਾ ਹੈ ਗੰਦੀ ਬਸਤੀ ਵਾਲਾ, ਕਈ ਵਾਰੀ MLA ਦਾ ਜਾਂ ਲੀਡਰਾਂ ਦਾ ਕਹਿਣ ਦਾ ਲਿਹਾਜ਼ਾ ਕੁਝ ਹੋਰ ਹੁੰਦਾ, ਪਰ ਨਿਕਲਦਾ ਕੁਝ ਹੋਰ ਜਾਂਦਾ ਹੈ। ਤਾਂ ਉਹਨਾਂ ਦਾ ਕਿਆ ਪਤਾ ਕਹਿਣ ਦਾ ਮਕਸਦ ਇਹ ਹੋਵੇ ਕਿ CM ਸਾਹਿਬ ਦੇ ਘਰ ਦੇ ਨਜ਼ਦੀਕ ਬਿਲਕੁਲ ਜਿਹੜੇ ਗੰਦਗੀ ਬਸਤੀਆਂ ਇਸ ਕਰਕੇ ਨੇ ਕਿ ਉੱਥੇ ਕਾਫੀ ਵਿਕਾਸ ਨਹੀਂ ਹੋਇਆ, ਤਾਂ ਜਿਹੜੇ ਮੰਤਰੀ ਬੈਠੇ ਸੀ ਉਹਨਾਂ ਧਿਆਨ ਦੇ ਵਿੱਚ ਲਿਆਉਣਾ ਹੋਵੇ, ਕਿਆ ਪਤਾ ਮਾਮਲਾ ਕੀ ਉਸ ਤਰੀਕੇ ਨਾਲ ਕਹਿਣਾ ਹੋਵੇ ਉਹਨਾਂ ਨੇ।
ਦੇਖੋ, ਗੱਲ ਸੁਣੋ, ਗੰਦੀ ਬਸਤੀਆਂ ਉੱਭਰ ਕੇ ਆ ਰਹੀਆਂ, ਬਣੀਆਂ ਹੋਈਆਂ, ਮਤਲਬ ਕੀ ਹੈ? ਜੇ ਸਾਡੇ ਇਹ ਸਾਰੇ ਲੋਕ, ਮੈਂ ਕਹਿ ਚੁੱਕਿਆ, ਸੂਬਿਆਂ ਤੋਂ ਆ ਕੇ ਬਸੇ ਹੈ, ਵਿਕਾਸ ਦੀ ਘਾਟ ਹੈ। ਉਸ ਕਰਕੇ ਸਾਰੀ ਇਹਦੀ ਕਾਇਆ ਕਲਪ ਨਹੀਂ ਸਰਕਾਰ ਵੱਲੋਂ ਕੀਤੀ ਜਾਈ। ਲੋਕ ਨਰਕ 'ਚ ਵਸ ਰਹੇ ਹੈ। ਮੈਂ ਕਹਿ ਸਕਦਾ, ਮੈਨੂੰ ਪਤਾ ਹੈ, ਸੀਵਰੇਜ ਵਾਸਤੇ ਮੈਂ ਜਿੱਦਾਂ ਜੋ ਕਰਦਾ ਰਿਹਾ, ਨਹੀਂ ਗੱਲ ਬਣ ਸਕੀ ਹੁਣ ਤੱਕ। ਸਰਕਾਰ 3 ਸਾਲ ਹੋ ਗਏ, ਕਮੇਟੀ ਦਾ ਬੜਾ ਬੁਰਾ ਹਾਲ ਹੈ।
ਉਹਨਾਂ ਨੇ ਐਸਟੀਪੀ ਪਲਾਂਟ ਲਾਤਾ ਜੀ, ਹੁਣ ਸ਼ੁਰੂ ਕਰਤਾ ਪ੍ਰੋਗਰਾਮ 60 ਕਰੋੜ ਰੁਪਏ ਦਾ, ਕਹਿੰਦਾ ਕਿ ਐਸਟੀਪੀ ਪਲਾਂਟ ਲੱਗ ਰਿਹਾ, ਪਰ ਤੁਸੀਂ ਇੰਨੀ ਦੇਰ ਚ ਲਾ ਨਹੀਂ ਸਕੇ।
ਦੇਖੋ, ਗੱਲ ਪਤਾ ਕੀ ਹੈ, ਇਹਦੇ ਵਾਸਤੇ 8 ਕਰੋੜ ਰੁਪਏ ਪਹਿਲਾਂ ਲੈ ਕੇ ਆਇਆ ਸੀ, ਪੁਰਾਣੀ ਗੱਲ ਹੋ ਗਈ ਹੈ, ਵਾਪਸ ਚਲਾ ਗਿਆ, ਨਹੀਂ ਲਾ ਸਕੀ ਸਰਕਾਰ। ਇਹਦੇ ਵਾਸਤੇ ਮੇਨ ਅੜਿੱਕਾ ਸੀ, ਜ਼ਮੀਨ ਨਹੀਂ ਸੀ ਮਿਲ ਰਹੀ। ਜੇ ਜ਼ਮੀਨ ਕਿਤੇ ਮਿਲੀ ਹੈ, ਦਿੱਤੀ ਹੈ, ਬੜੀ ਅੱਛੀ ਗੱਲ ਹੈ, ਕੰਮ ਹੋਣਾ ਚਾਹੀਦਾ, ਕੋਈ ਕਰਾਵੇ, ਕਮੇਟੀ ਕਰਾਵੇ, ਨਵੇਂ ਗਰਾਉਂ ਵਾਲੀ ਮਿਊਨਿਸਪਲ ਕਮੇਟੀ, ਸਰਕਾਰ ਕਰਾਵੇ, ਲੋਕਲ ਬੋਡੀ ਮਹਿਕਮਾ ਕਰਾਵੇ, ਪਹਿਲਾਂ ਹੋਣਾ ਚਾਹੀਦਾ ਸੀ। ਤਾਂ ਬੜੀ ਅੱਛੀ ਗੱਲ ਹੈ। ਲੇਕਿਨ ਮੈਂ ਇੱਕ ਵਿਸ਼ਵਾਸ ਦਵਾਨਾ ਕਿ ਨਵਾਂ ਗਰਾਉਂ, ਕਾਂਸਲ, ਨਾਡਾ, ਕਰੌਰਾਂ, ਜਨਤਾ ਕਲੋਨੀ, ਇਹ ਸਾਰੇ ਸਤਿਕਾਰਯੋਗ ਸਾਡੇ ਸਾਥੀ ਵਸਦੇ ਨੇ, ਭੈਣ ਭਰਾ। ਮੈਂ ਮਾਫੀ ਵੀ ਮੰਗਦਾ ਹਾਂ, ਚਾਹੁੰਦਾ ਸਾਰਿਆਂ ਤੋਂ ਕਿ ਜੋ ਬੀਬੀ ਨੇ ਕਿਹਾ, ਭਾਈ ਕੋਈ ਐਸੀ ਗੱਲ ਨਹੀਂ, ਜਾਣੀ ਅਣਜਾਣੀ ਗੱਲ ਹੋ ਗਈ ਹੋਣੀ ਹੈ, ਮੈਂ ਅਣਜਾਣ, ਇਸੇ ਇਹਨਾਂ ਗੱਲਾਂ ਦਾ ਪਤਾ ਤਾਂ ਹੈ ਨਹੀਂ, ਤੇ ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਆ ਕਿ ਉਹ ਵੀ ਨਵਾਂ ਨੂੰ ਉੱਜੜਨ ਨਹੀਂ ਦੇਵਾਂਗੇ ਅਸੀਂ, ਮੈਂ ਵਿਸ਼ਵਾਸ ਦਵਾਉਂਦਾ।
ਪਰ ਪਿਛਲੇ ਦਿਨੀ ਜਿਹੜੀ ਗੱਲ ਬੀਬੀ ਜੀ ਨੇ ਆਖੀ ਹੈ, ਫਿਰ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਕਹਿਣਗੇ ਕੰਗ ਸਾਹਿਬ ਨੇ ਬਹੁਤ ਵਾਰੀ ਬੋਲੀ ਹੋਣੀ ਆਪਣੇ ਸਮੇਂ ਦੇ ਵਿੱਚ, ਜਦੋਂ ਲੀਡਰ ਸੀ, ਕੈਬਨਿਟ ਮੰਤਰੀ ਸੀ, ਉਸ ਸਮੇਂ ਇਹੋ ਜਿਹੀ ਭਾਸ਼ਾ, ਤੁਹਾਡੀ ਪੁਰਾਣੀ ਵੀਡੀਓ ਕੱਢ ਕੇ ਲਿਆਏ ਫਿਰ।
ਜੇ ਲਿਆਇਆ, ਮੈਂ ਦੇਣਦਾਰ ਹਾਂ, ਮੈਂ ਦੇਣਦਾਰ ਹਾਂ। ਜਿਹੜਾ ਤੀਰ ਕਮਾਨ ਚੋਂ ਨਿਕਲ ਗਿਆ, ਮੁੜ ਕੇ ਨਹੀਂ ਆਉਂਦਾ ਹੁੰਦਾ। ਦੋ ਗੱਲਾਂ ਮੈਂ ਖਾਸ ਦੇ ਰਿਹਾ, ਅਫਸਰਸ਼ਾਹੀ ਸਾਰੀ ਭ੍ਰਸ਼ਟ ਹੈ ਤੇ ਗੰਦੀ ਬਸਤੀਆਂ ਉੱਭਰ ਕੇ ਆ ਰਹੀਆਂ। ਚੰਗੀ ਬੀਬੀ ਨੇ ਗੱਲਾਂ ਕਹੀਆਂ, ਵੀਡੀਓ ਸਾਹਮਣੇ ਪਏ, ਲੋਕ ਮੈਨੂੰ ਕੱਲ੍ਹ ਦੇ ਫੋਨ ਕਈ ਆਏ ਹੈ, ਤਾਂ ਮੈਂ ਤੁਹਾਨੂੰ ਤਕਲੀਫ ਦਿੱਤੀ ਹੈ ਬਾਈ, ਆਓ ਮੈਂ ਆਪਣਾ ਪੱਖ ਰੱਖਾਂ, ਕੀ ਗੱਲਬਾਤ ਹੈ। ਔਰ ਮੈਂ ਮਾਫੀ ਚਾਹੁੰਦਾ ਸਾਰੀ ਸੰਗਤ ਤੋਂ, ਨਵੇਂ ਗਰਾਉਂ ਤੋਂ, ਕਿ ਬੀਬੀ ਨੇ ਗਲਤ ਗੱਲ ਕਹੀ ਹੈ। ਮੈਨੂੰ ਆਸ ਹੈ ਇਹਨੂੰ ਰਿਅਲਾਈਜ਼ ਕਰੇਗੀ, ਅੱਗੇ ਵਾਸਤੇ ਗਲਤੀ ਨਹੀਂ ਕਰੇਗੀ।
ਪਿਛਲੇ ਦਿਨੀ ਜਦੋਂ ਬੀਜੇਪੀ ਆਗੂਆਂ ਨੇ ਕਾਨਫਰੰਸ ਕੀਤੀ ਹੈ ਤਾਂ ਇੱਕ ਬੰਦੇ ਨੇ ਸਾਨੂੰ ਵੀਡੀਓ ਭੇਜੀ ਤੁਹਾਡੀ ਕਿ ਤੁਸੀਂ ਚੰਦਪੁਰ ਜਦੋਂ ਧਰਨਾ ਲੱਗਿਆ ਹੋਇਆ ਸੀ ਬਲਾਕ ਮਾਜਰੀ ਕੋਲ, ਉਸ ਸਮੇਂ ਗੱਲ ਆਖੀ ਸੀ ਕਿ ਮੈਂ ਇਹਨਾਂ ਲੋਕਾਂ ਦਾ 40 ਸਾਲ ਗੂੰ ਮੂਤ ਕੀਤਾ, ਕਿ ਇਦਾਂ ਦੀ ਭਾਸ਼ਾ ਤਾਂ ਕੰਗ ਸਾਹਿਬ ਵੀ ਬੋਲਦੇ ਰਹੇ ਆ।
ਕੋਈ ਉਹ ਤਾਂ ਸਮਝੇ ਨਹੀਂ, ਗੂੰ ਮੂਤ ਕੀਤਾ ਉਹਦਾ ਕੀ ਹੈ? ਸੇਵਾ ਕੀਤੀ, ਕਾਰਗੁਜ਼ਾਰੀ ਕੀਤੀ, ਗੂੰ ਮੂਤ ਕੀਤਾ ਉਹਦਾ ਕੀ ਹੈ? ਪੰਜਾਬੀ ਭਾਸ਼ਾ ਹੈ, ਪੇਂਡੂ ਭਾਸ਼ਾ ਹੈ, ਪੰਜਾਬ ਸਾਡੀ ਮਾਂ ਬੋਲੀ ਹੈ, ਉਹਨੂੰ ਕੀ ਕਹਾਂਗੇ ਆਪਾਂ? ਦੱਸੋ ਮੈਨੂੰ, ਕੋਈ ਗਲਤ ਗੱਲ ਨਹੀਂ ਕਹੀ। ਮੈਂ ਹੁਣ ਵੀ ਕਹਿੰਦਾ, ਸੇਵਾ ਕੀਤੀ ਇਲਾਕੇ ਦੀ, ਪੇਂਡੂ ਗੂੰ ਮੂਤ ਕਹਿ ਦਿੰਦੇ ਆਪਾਂ ਕੀਤਾ, ਕੋਈ ਗੱਲ ਨਹੀਂ ਹੈ, ਕਿਸੇ ਖਿਲਾਫ ਨਹੀਂ ਬੋਲਿਆ ਮੈਂ।
ਪਰ MLA Anmol Gaganmaan ਵੀ ਕੱਲ੍ਹ ਨੂੰ ਕਹਿ ਸਕਦੀ ਹੈ ਕਿ ਮੈਂ ਤਾਂ ਤਾਂ ਕਿਹਾ ਸੀ ਕਿ ਪਿਛਲੇ ਐਮਐਲਏਆਂ ਨੇ, ਪਿਛਲੇ ਕਾਂਗਰਸ ਦੇ ਵੱਡੇ ਲੀਡਰਾਂ ਨੇ, ਮੰਤਰੀਆਂ ਨੇ, ਰਿਹਾਂ ਨੇ, ਨਵੇਂ ਗਰਾਉਂ ਦਾ ਕੁਝ ਵਿਕਾਸ ਨਹੀਂ ਕੀਤਾ। ਸੀਐਮ ਸਾਹਿਬ ਦੇ ਘਰ ਦੇ ਨਜ਼ਦੀਕ ਬਿਲਕੁਲ ਪੂਰਾ ਨਵਾਂ ਗਰਾਉਂ ਵੱਸਦਾ ਹੈ, ਪਰ ਅਗਰ ਮੈਂ ਕੋਈ ਚੰਗਾ ਕੰਮ ਕਰਨ ਵਾਸਤੇ ਮੰਤਰੀਆਂ ਧਿਆਨ ਚ ਲਿਆਈ ਹਾਂ ਤਾਂ ਮੇਰਾ ਇਹ ਮੁੱਦਾ, ਛੋਟਾ ਜਿਹਾ ਮੁੱਦਾ ਚੱਕ ਕੇ ਵੱਡਾ ਬਣਾ ਕੇ ਬਹਿ ਗਏ।
ਦੇਖੋ, ਮੁੱਦਾ ਮੈਂ ਨਹੀਂ ਚੱਕਿਆ, ਮੈਨੂੰ ਸੰਗਤ ਦੇ ਫੋਨ ਆਏ, ਕੰਗ ਸਾਹਿਬ ਧਰਨਾ ਮਾਰੋ, ਬੀਬੀ ਦੇ ਘਰ ਚੱਲੋ।
ਮੁਜ਼ਾਹਰਾ ਕਰੀਏ ਵੀ ਇਹਨੇ ਸਾਨੂੰ ਗੰਦੀ ਬਸਤੀ ਕਹਿ ਦਿੱਤਾ ਨਵੇਂ ਗਰਾਉਂ ਨੂੰ। ਮੈਂ ਕਿਹਾ ਵੀ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਅਣਜਾਣ ਹੈ ਬੀਬੀ, ਨਵੀਂ ਨਵੀਂ ਬਣੀ ਹੈ, ਰੱਬ ਨੇ ਭਾਗ ਲਾ ਤੇ ਬਣ ਗਈ ਹੈ, ਕੋਈ ਫਿਕਰ ਨਾ ਕਰੋ, ਕੋਈ ਐਸੀ ਗੱਲ ਨਹੀਂ ਹੈ। ਬੀਬੀ ਆਪ ਰਿਅਲਾਈਜ਼ ਕਰੇਗੀ ਗਲਤੀ ਨੂੰ ਔਰ ਕਹੇਗੀ ਕਿ ਮੇਰੇ ਤੋਂ ਖਿਮਾ ਜਾਚਕ, ਮੇਰੇ ਤੋਂ ਗਲਤੀ ਹੋ ਗਈ ਹੈ।
ਪਰ ਤੁਸੀਂ ਅਣਜਾਣ ਕਹਿ ਰਹੇ ਹੋ, ਤਾਂ ਕੰਮ ਇੰਨੇ ਵਧੀਆ ਕਰ ਰਹੇ ਨੇ। ਲੋਕ ਕਹਿ ਰਹੇ ਨੇ ਕਿ ਜਿਹੜਾ ਸੇਵਾ ਸਮਾਗਮ ਸ਼ੁਰੂ ਕੀਤਾ ਹੈ, ਉਹਦੇ ਵਿੱਚ ਲੋਕਾਂ ਦੇ ਨਾਲ ਦੀ ਨਾਲ ਕੰਮ ਹੋ ਰਹੇ, ਉੱਥੇ ਮੌਕੇ ਤੇ ਅਫਸਰ ਪਹੁੰਚ ਜਾਂਦੇ ਨੇ, ਮੌਕੇ ਤੇ ਨਾਲ ਦੀ ਨਾਲ ਹੱਲ ਹੋ ਰਹੇ ਲੋਕਾਂ ਦਾ। ਤੁਸੀਂ ਕਹਿ ਰਹੇ ਹੋ ਅਣਜਾਣ ਹੈ ਬੀਬੀ, ਉਹਦਾ ਕੰਮ ਲੋਕ ਬੜੇ ਖੁਸ਼ ਨੇ। ਇਸ ਵਾਰ ਤਿੰਨ ਜਿਮਨੀ ਚੋਣਾਂ 'ਚ ਉਹਨਾਂ ਨੂੰ ਸੀਟਾਂ ਮਿਲ ਗਈਆਂ।
ਦੇਖੋ, ਗੱਲ ਸੁਣੋ ਧਿਆਨ ਨਾਲ, ਸੀਟਾਂ ਤਿੰਨ ਮਿਲ ਗਈਆਂ ਚਾਰ ਚੋਂ ਜਿਮਨੀ ਚੋਣ 'ਚ, ਇਹ ਕੋਈ ਵੱਡੀ ਗੱਲ ਨਹੀਂ ਹੈ। ਜਿਮਨੀ ਚੋਣ ਹਮੇਸ਼ਾ ਰੂਲਿੰਗ ਪਾਰਟੀ ਦੀ ਹੁੰਦੀ ਹੈ। ਵੋਟਰ ਬੜਾ ਸਿਆਣਾ ਹੁੰਦਾ ਕਿ ਗ੍ਰਾਂਟਾਂ ਲੈਣੀ ਹੈ, ਸਰਕਾਰ ਚੱਲਣੀ ਹੈ, ਕੋਈ ਗੱਲ ਨਹੀਂ। ਦੇਖੋ, 13 ਚੋਂ ਸੀਟਾਂ ਲੋਕ ਸਭਾ ਦੀਆਂ ਤਿੰਨ ਜਿੱਤੇ ਹੈ, ਫੱਟੀ ਪੋਚ ਹੋ ਗਈ, ਗ੍ਰਾਫ ਡਾਊਨ ਆ ਗਿਆ। ਤੇ ਬੀਬੀ ਜੀ, ਤੁਹਾਨੂੰ 3 ਸਾਲ ਬਾਅਦ ਤੁਹਾਨੂੰ ਹੁਣ ਯਾਦ ਆ ਗਿਆ ਇਲਾਕੇ ਦਾ ਵਿਕਾਸ, ਮੀਟਿੰਗਾਂ ਕਰਨੀਆਂ, ਸੰਗਤ ਦਰਸ਼ਨ? ਪਹਿਲਾਂ ਕਿੱਥੇ ਸੁੱਤੇ ਰਹੇ? ਤੁਸੀਂ ਕਹਿ ਰਹੇ ਹੋ ਮੀਟਿੰਗਾਂ 'ਚ ਇਮਾਨਦਾਰੀ ਨਾਲ ਕੰਮ ਕਰੋ ਸਰਪੰਚਾਂ ਨੂੰ। ਇਮਾਨਦਾਰੀ ਤੁਹਾਡੀ ਕਿਤਾਬ 'ਚ ਹੈ? ਤੁਹਾਡੀ ਭਾਸ਼ਾ 'ਚ ਇਮਾਨਦਾਰੀ ਮਤਲਬ ਕੀ ਹੁੰਦਾ ਹੈ? ਸਭ ਦੇਖ ਕੇ ਸਰਕਾਰ ਨੇ ਤੁਹਾਨੂੰ ਪਾਸੇ ਕੀਤਾ ਸਰਕਾਰ ਤੋਂ। ਮੇਰੇ ਤੋਂ ਸੱਚੀਆਂ ਗੱਲਾਂ ਨਾ ਕਹਾਓ, ਤੁਸੀਂ ਆਸਾਨ ਫਰਾਮੋਸ਼ ਬੰਦੇ ਹੋ। ਤੁਸੀਂ ਖਾਸ ਤੌਰ ਸਾਰਾ ਟੱਬਰ, ਜਿਵੇਂ ਸਾਰਾ ਇਲਾਕਾ ਲੈ ਕੇ ਮੈਂ ਤੁਹਾਨੂੰ ਜਿਤਾਇਆ, ਵੋਟਾਂ ਬਣਾਈਆਂ, ਤੁਹਾਡੀ 40,000 ਵੋਟ ਘਟ ਗਈ ਹੈ। ਦੱਸੋ ਮੈਨੂੰ, 3 ਸਾਲ 'ਚ ਤੁਹਾਨੂੰ ਕੰਗ ਨਾਲ ਲੈ ਕੇ ਨਹੀਂ ਗਿਆ, ਜਿਹੜਾ ਐਮਪੀ ਇੱਥੋਂ ਬਣਿਆ ਸਾਡਾ ਭਰਾ ਛੋਟਾ, ਨਾਲ ਲੈ ਕੇ ਨਹੀਂ ਗਿਆ। ਛੱਡੋ ਇਹਨਾਂ ਗੱਲਾਂ ਨੂੰ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਮੈਂ ਕੀ ਹਾਂ, ਬੀਬੀ ਕੀ ਹੈ, ਬਸ।
ਅਠੈਨੀ ਦਾ ਕਹਿੰਦਾ, ਅਠੈਨੀ ਵੀ ਅਸੀਂ ਨਹੀਂ ਖਾਂਦੇ, ਦਾਅਵਾ ਕੀਤਾ ਹੈ MLA ਸਾਹਿਬ ਨੇ। 1 ਰੁਪਿਆ ਵੀ ਅਸੀਂ ਕਿਸੇ ਤੋਂ ਰਿਸ਼ਵਤ ਨਹੀਂ ਲੈਂਦੇ, ਨਾ ਕਿਸੇ ਗ੍ਰਾਂਟ ਚੋਂ ਖਾਂਦੇ ਆ। ਸਰਪੰਚ ਬੈਠੇ ਨੇ, BDO ਬੈਠੇ ਸਾਹਮਣੇ, ਦਾਅਵਾ ਕੀਤਾ। ਇੰਨਾ ਚੈਲੰਜ ਉਹ ਬੰਦਾ ਕਰਦਾ ਜਿਹੜਾ ਬੰਦਾ ਸਾਫ ਸੁਥਰਾ ਹੋਵੇ।
ਇਹਦਾ ਜਵਾਬ ਹੈ, ਛੱਜ ਤਾਂ ਬੋਲੇ, ਛਾਲਣੀ ਕੀ ਬੋਲੇ। ਸਾਰੀ ਗੱਲ ਵਿੱਚ ਆ ਗਈ ਹੈ। ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਜੱਗ ਜ਼ਾਹਰ ਹੈ। ਜੇ ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਨੂੰ ਰਿਪੋਰਟਾਂ ਗਈਆਂ ਕਿ ਸਾਂਭ ਲਓ, ਸਾਂਭ ਲਓ, ਤਾਂ ਤਿੰਨ ਚਾਰ ਮੰਤਰੀ ਹਟਾਏ ਹੈ। ਬਦਨਾਮੀ ਬਹੁਤ ਹੋਣ ਲੱਗ ਗਈ। ਬੱਚਾ ਬੱਚਾ ਕਹਿੰਦਾ ਸੀ, ਬੱਚਾ ਬੱਚਾ। ਮੈਨੂੰ ਲੋਕ, ਮਾਈਨਿੰਗ ਦੇਖੋ ਕਿਵੇਂ ਹੋ ਰਹੀ ਹੈ ਮੀਆਂਪੁਰ ਚੰਗਰ, ਕਿਵੇਂ ਮਾਈਨਿੰਗ ਹੋ ਰਹੀ ਹੈ, ਕਿਵੇਂ ਚਿੱਟਾ ਵਿਕ ਰਿਹਾ ਹੈ, ਪੁੱਛਣਾ ਚਾਹੁੰਦਾ ਮੈਂ। ਰੋਜ਼ ਦੰਗੇ ਫਸਾਦ ਹੋ ਰਹੇ ਹੈ, ਗੈਂਗਸਟਰ ਵਾਰ ਚੱਲੀ, ਸਰਕਾਰ ਹੈ ਕਿੱਥੇ? ਮੈਂ ਮਿਲ ਕੇ ਆਇਆ ਗਵਰਨਰ ਸਾਹਿਬ ਨੂੰ, ਮੰਗ ਪੱਤਰ ਦੇ ਕੇ ਆਏ। ਕੱਲ੍ਹ ਅਖਬਾਰ ਸਾਰੀ ਗੱਲਾਂ ਛਪਣਗੀਆਂ ਜੋ ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ। ਅਫਸੋਸ ਹੈ, ਚਿੰਤਾਜਨਕ ਹੈ, ਦੁਖਦਾਈ ਹੈ।
ਦੇਖ ਸਕਦੇ ਕਿ ਸਨ ਸਾਬਕਾ ਕੇਂਦਰ ਮੰਤਰੀ jagmohansinghkang, ਜੋ ਬੀਤੇ ਦਿਨੀ MLA Anmol ਮਾਨ ਨੇ ਬਿਆਨ ਦਿੱਤਾ ਹੈ, ਜਿਸ ਤੋਂ ਬਾਅਦ ਜਾ ਕੇ BJP ਆਗੂ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅੱਜ ਸਾਬਕਾ ਕੇਂਦਰ ਮੰਤਰੀ jagmohansinghkang ਨੇ ਵੀ ਇਹ ਗੱਲ ਆਖੀ ਹੈ ਕਿ ਲੋਕਾਂ ਦੇ ਵਿੱਚ ਰੋਸ ਹੈ, ਜਿਸ ਵੇਲੇ ਅਨਮੋਲ ਮਾਨ ਨੂੰ ਉਸ ਚੀਜ਼ ਦੇ ਉੱਤੇ ਸਪਸ਼ਟੀਕਰਨ ਦੇਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ। ਪਰ ਕਈ ਵਾਰ ਜਦੋਂ ਸਿਆਸਤ ਦੇ ਵਿੱਚ ਲੀਡਰ ਚਲੇ ਜਾਂਦੇ ਨੇ, ਉਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਵਿਵਾਦਿਤ ਬਿਆਨ ਉਹਨਾਂ ਨਾਲ ਜੁੜੀ ਜਾਂਦੇ ਨੇ। ਭਾਵੇਂ ਕਿ ਪਿਛਲੇ ਕਈ ਲੀਡਰਾਂ ਦੀ ਗੱਲ ਕਰੀਏ ਜਾਂ ਫਿਰ ਹੁਣ MLA ਅਨਮੋਲ ਮਾਨ ਦਾ ਇਹ ਨਵਾਂ ਮੁੱਦਾ ਭਖਿਆ ਹੋਇਆ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ MLA ਅਨਮੋਲ ਮਾਨ ਦਾ ਇਸ ਮੁੱਦੇ ਤੇ ਕੀ ਸਪਸ਼ਟੀਕਰਨ ਆਉਂਦਾ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।